ਹਾਂਜੀ, welcome back to our YouTube channel Youth of Punjab. So ਆਪਾਂ ਪਹੁੰਚ ਚੁੱਕੇ ਹਾਂ ਕੈਲਗਰੀ। ਪੇਪਰਾਂ ਤੋਂ ਬਾਅਦ ਕੁਝ ਕੁ ਛੁੱਟੀਆਂ ਸੀਗੀਆਂ, ਸੋ ਮੈਂ ਸੋਚਿਆ ਚਲੋ ਕੁਝ ਕੁ ਯਾਰਾਂ ਦੋਸਤਾਂ ਨੂੰ ਮਿਲ ਲਈਏ, ਨਾਲੇ ਇੱਕ ਪ੍ਰੋਗਰਾਮ ਸੀਗਾ ਇੱਥੇ ਉਹ ਅਟੈਂਡ ਕਰ ਲਈਏ। ਤੇ ਆਪਾਂ ਕੈਲਗਰੀ ਆਏ ਹਾਂ ਤੇ ਦੇਖਦੇ ਹਾਂ ਵੀ ਕਿੰਨਾ ਕੁ ਫਰਕ ਆ ਟੋਰਾਂਟੋ ਬਰੈਂਪਟਨ ਨਾਲੋਂ, ਜਾਂ ਜਿੱਥੇ ਮੈਂ ਰਹਿਣਾ ਜਿਹੜੇ ਪਿੰਡ ਦੇ ਵਿੱਚ ਉਸ ਪਿੰਡ ਨਾਲੋਂ ਕੈਲਗਰੀ ਦਾ ਕਿੰਨਾ ਕੁ ਫਰਕ ਆ ਵੈਦਰ ਦਾ ਜਾਂ ਦੇਖਣ ਨੂੰ ਕਿੱਦਾਂ। ਸੋ ਆਪਾਂ ਤੁਹਾਨੂੰ ਪੂਰਾ ਬਲੌਗ ਦਿਖਾਵਾਂਗੇ, ਬਣੇ ਰਹੋ ਆਪਣੇ ਨਾਲ ਵੀਡੀਓ ਦੇ ਵਿੱਚ। ਸੋ ਸਭ ਤੋਂ ਪਹਿਲਾਂ ਪਹਿਲੀ ਜਗ੍ਹਾ ਆਪਾਂ ਵਿਜ਼ਿਟ ਕੀਤੀ ਆ, ਉਹ ਤੁਹਾਨੂੰ ਦੱਸਦੇ ਆ ਕਿਹੜੀ ਅੱਜ। ਸੋ ਇਹ ਹੈਗਾ ਨੋਜ਼ ਹਿੱਲ ਪਾਰਕ ਕੈਲਗਰੀ, ਏਅਰਪੋਰਟ ਤੋਂ ਪੰਜ ਛੇ ਕਿਲੋਮੀਟਰ ਦੂਰ ਆ ਸਿਰਫ। ਆਪਾਂ ਏਅਰਪੋਰਟ ਤੇ ਆਏ, ਮੁੰਡੇ ਤੋਂ ਗੱਡੀ ਫੜੀ ਕਿਉਂਕਿ ਉਹਨੂੰ ਛੁੱਟੀ ਹੋਣੀ ਸੀ ਦਸ ਵਜੇ। ਉਹ ਕਹਿੰਦਾ ਵੀਰੇ ਗੱਡੀ ਲੈ ਜਾ ਤੇ ਆਪਦਾ ਗੇੜੇ ਗੂੜੇ ਕੱਢ ਲਾ ਦੋ ਘੰਟੇ। ਤੇ ਆਪਾਂ ਗੱਡੀ ਲੈ ਕੇ ਵੀਰ ਦੀ ਆਹ ਆ ਚੁੱਕੇ ਆ ਪਾਰਕ ਦੇਖਣ। ਸੋ ਦਸ ਵਜੇ ਉਹਨੂੰ ਚੱਕਾਂਗੇ ਦੁਬਾਰਾ, ਕਿਉਂਕਿ ਮੇਰੇ ਕੋਲ ਲਾਇਸੈਂਸ ਸੀਗਾ। ਸੋ ਮੈਂ ਗੱਡੀ ਡਰਾਈਵ ਕਰਕੇ ਉਹਦੇ ਨੇੜੇ ਤੇੜੇ ਇੱਥੇ ਜਗ੍ਹਾ ਐਕਸਪਲੋਰ ਕਰਨ ਆ ਗਿਆ ਕਿ ਕਿਹੜੀ ਜਗ੍ਹਾ ਵਧੀਆ। ਸੋ ਇਸ ਤੋਂ ਬਾਅਦ ਆਪਾਂ ਮੁੰਡੇ ਨੂੰ ਚੱਕਾਂਗੇ, ਫਿਰ ਆਪਾਂ ਕੋਈ ਹੋਰ ਵਧੀਆ ਜਗ੍ਹਾ ਤੇ ਘੁੰਮ ਕੇ ਤੁਹਾਨੂੰ ਦਿਖਾਵਾਂਗੇ ਵੀ ਕੈਲਗਰੀ ਦੇਖਣ ਨੂੰ ਕਿੱਦਾਂ ਦਾ, ਕੀ ਇਹ ਵਧੀਆ ਸ਼ਹਿਰ ਹੈ, ਆਉਣਾ ਚਾਹੀਦਾ ਇੱਥੇ ਜਾਂ ਨਹੀਂ ਆਉਣਾ ਚਾਹੀਦਾ। ਸੋ ਕਰਦੇ ਹਾਂ ਆਪਾਂ ਗੱਲਾਂ ਬਾਤਾਂ, ਆਜੋ। ਸੋ ਲਓ ਵੀ ਮਿੱਤਰੋ, ਆਪਾਂ ਬੰਦੇ ਨੂੰ ਚੱਕ ਲਿਆ ਆਪਣੇ ਨੂੰ, ਇਹ ਬਾਈ ਜੀ ਆਏ ਆ ਕੰਮ ਕਰਕੇ। ਸੋ ਹੁਣ ਆਪਾਂ ਅੱਗੇ ਚੱਲਾਂਗੇ ਕਿਤੇ ਨਾ ਕਿਤੇ ਘੁੰਮਣ ਫਿਰਨ, ਫਿਰ ਬਣਾਵਾਂਗੇ ਆਪਾਂ ਅੱਗੇ ਜਾ ਕੇ ਵੀਡੀਓ ਬਲੌਗ ਜਾਂ ਵੀ ਕਿੱਦਾਂ ਕੀ ਹੈ ਕੈਲਗਰੀ। ਵੈਸੇ ਜਿੰਨਾ ਕਿ ਮੈਂ ਦੇਖਿਆ ਕੈਲਗਰੀ ਜਿਹੜਾ ਉੱਚਾ ਨੀਵਾਂ ਬਹੁਤ ਆ। ਜਿਵੇਂ ਬਰੈਂਪਟਨ ਦੇਖੀਏ ਆਪਾਂ ਜਾਂ ਹੋਰ ਸਿਟੀ ਦੇਖੀਏ ਕੈਨੇਡਾ ਦੀ, ਉਹ ਫਿਰ ਵੀ ਥੋੜੇ ਮਤਲਬ ਕਿ ਸਮਤਲ ਜਗ੍ਹਾ ਤੇ ਬਣੇ ਹੋਏ ਆ। ਸੋ ਕੈਲਗਰੀ ਬਹੁਤ ਜ਼ਿਆਦਾ ਉੱਚਾ ਨੀਵਾਂ, ਹਰ ਜਗ੍ਹਾ ਹਰ ਏਰੀਆ ਜਿੰਨੇ ਕੁ ਘਰ ਹੁੰਦੇ ਆ, ਜਿਵੇਂ ਕੋਈ ਉੱਚਾ ਕੋਈ ਨੀਵਾਂ, ਮਤਲਬ ਇਹਨਾਂ ਨੇ ਕੋਈ ਪੱਧਰ ਨਹੀਂ ਕੀਤਾ ਉਹ ਚੀਜ਼ ਨੂੰ। ਸੋ ਇਹ ਗੱਲ ਜ਼ਰੂਰ ਹਾਂ, ਕਰਾਹ ਹੈ ਨਹੀਂ, ਕਰਾਹ ਵੈਸੇ ਤਾਂ ਨਹੀਂ ਲਾਉਂਦੇ ਕਿਉਂਕਿ ਜਦੋਂ ਫਿਰ ਮੰਨ ਲਓ ਵੀ ਕੋਈ ਫਲੱਡ ਵਗੈਰਾ ਆਉਂਦੇ ਆ ਤਾਂ ਇਹਨਾਂ ਨੂੰ ਹੁੰਦਾ ਵੀ ਜਿਹੜੇ ਤਰੀਕੇ ਨਾਲ ਪਾਣੀ ਵਗਦਾ ਹੋਵੇ ਜਾਂ ਜਿਹੜੇ ਤਰੀਕੇ ਨਾਲ ਬਣਿਆ ਹੋਵੇ, ਧਰਤੀ ਬਣੀ ਆ ਉਸ ਤਰੀਕੇ 'ਚ ਹੀ ਬਣੀ ਰਵੇ, ਕੁਦਰਤ ਨਾਲ ਛੇੜਛਾੜ ਕਰਨੀ ਕਹਿੰਦੇ ਹੁੰਦੇ ਵੀ ਗਲਤ ਹੁੰਦੀ ਆ।
ਕਰਾਹ ਹੈ ਨਹੀਂ ਇਹਨਾਂ ਕੋਲੇ।
ਸੋ ਇਸੇ ਕਰਕੇ ਉਹ ਪੱਧਰ ਨਹੀਂ ਕਰਦੇ ਉਹ ਚੀਜ਼ ਨੂੰ। ਬਾਕੀ ਆਪਾਂ ਅੱਗੇ ਤੁਹਾਨੂੰ ਦਿਖਾਉਣੇ ਆ। ਸੋ ਬਜ਼ੁਰਗ ਦੇਖੋ ਤੁਸੀਂ ਦੇਖ ਸਕਦੇ ਆ ਕੈਲਗਰੀ 'ਚ ਮਤਲਬ ਪੰਜਾਬੀ ਬਹੁਤ ਰਹਿਣ ਲੱਗ ਗਏ ਹੁਣ। ਇਹ ਵੀ ਹੁਣ ਸਮਝ ਲਓ ਵੀ ਬਰੈਂਪਟਨ ਬਣਦਾ ਜਾਂਦਾ ਕੋਈ। ਤੇ ਆ ਅੱਗੇ ਤੁਹਾਨੂੰ ਗੁਰਦੁਆਰਾ ਦਿਖਾਉਣਾ ਹੈ ਕੈਲਗਰੀ ਦਾ ਆਪਾਂ, ਜਿਹੜਾ ਮੇਨ ਕੈਲਗਰੀ ਦਾ ਗੁਰਦੁਆਰਾ ਜਿੱਥੇ ਆਪਾਂ ਰਹਿੰਦੇ ਆ, ਵੈਸੇ ਉੱਥੇ ਨੇੜੇ ਹੀ ਹੈਗਾ। ਆਹ ਤੁਸੀਂ ਦੇਖ ਸਕਦੇ ਆ ਬਾਹਰੋਂ ਬਿਲਡਿੰਗ ਗੁਰਦੁਆਰੇ ਦੀ।
ਬਹੁਤ ਸੋਹਣੀ ਬਿਲਡਿੰਗ ਆ। ਆ ਦੇਖੋ, ਨਾਮ ਗੁਰਦੁਆਰੇ ਦਾ ਬਾਬੇ ਦਸ਼ਮੇਸ਼ ਕਲਚਰ।
ਦਸ਼ਮੇਸ਼ ਕਲਚਰ।
ਸੋ ਇਹ ਗੁਰਦੁਆਰੇ ਦਾ ਨਾਂ, ਹਜੇ ਥੋੜੀ ਬਹੁਤ ਰੈਨੋਵੇਸ਼ਨ ਚੱਲ ਰਹੀ ਹੈ ਫਰੰਟ ਤੋਂ ਮੈਨੂੰ ਲੱਗਦਾ। ਸੋ ਇਹ ਮੇਨ ਗੁਰਦੁਆਰਾ। ਮੌਸਮ ਬਦਲ ਗਿਆ, ਮੌਸਮ ਚੇਂਜ ਹੋ ਗਿਆ ਹੁਣ। ਅੱਜ ਛੱਬੀ ਅਪ੍ਰੈਲ ਨੂੰ ਵਧੀਆ ਧੁੱਪ ਲੱਗੀ ਹੋਈ ਹੈ ਕਿ ਪੱਚੀ ਅੱਜ, ਹਾਂ ਪੱਚੀ ਅਪ੍ਰੈਲ ਨੂੰ ਵਧੀਆ ਧੁੱਪ ਲੱਗੀ ਹੋਈ ਆ। ਸੋ ਟੀ-ਸ਼ਰਟ ਚ ਪਾ ਕੇ ਤੁਸੀਂ ਜਾ ਸਕਦੇ ਆ ਬਾਹਰ, ਵੈਸੇ ਐਡਾ ਕੋਈ ਚੱਕਰ ਨਹੀਂ ਆ ਤੇ ਠੀਕ ਆ। ਸੋ ਹੁਣ ਆਪਾਂ ਚੱਲੇ ਆ ਸ਼ਵਾਨਾ ਪਲਾਜ਼ਾ। ਸ਼ਵਾਨਾ ਪਲਾਜ਼ਾ ਦੇ ਵਿੱਚੋਂ ਕੈਲ ਸਿਟੀ ਪੀਜ਼ੇ ਤੋਂ ਆਪਾਂ ਇੱਕ ਪੀਜ਼ਾ ਚੱਕਣ ਚੱਲੇ ਆ। ਦੇਖਦੇ ਆ ਵੀ ਕਿਵੇਂ ਆ। ਕਹਿੰਦੇ ਪੰਜਾਬੀ ਮੁੰਡਿਆਂ ਨੇ ਖੋਲਿਆ ਹੋਇਆ ਇੱਥੇ ਕੈਲਗਰੀ ਦੇ ਵਿੱਚ। ਜੇ ਸ਼ਾਇਦ ਤੁਸੀਂ ਵੀ ਕਿਤੇ ਟਰਾਈ ਕੀਤਾ ਹੋਵੇ, ਤੁਹਾਨੂੰ ਪਤਾ ਹੀ ਹੋਊਗਾ ਜਿਹੜੇ ਇੱਥੇ ਰਹਿੰਦੇ ਆ ਵੀ ਕਿਵੇਂ ਦਾ। ਸੋ ਮੈਂ ਮਤਲਬ ਬਰੈਂਪਟਨ ਤੋਂ ਆਇਆ, ਮੈਂ ਪਹਿਲੀ ਵਾਰੀ ਟੇਸਟ ਕਰੂੰਗਾ। ਸੋ ਆਪਾਂ ਆਪਦਾ ਰਿਵਿਊ ਫਿਰ ਦੇਵਾਂਗੇ ਕਿ ਕੈਲ ਸਿਟੀ ਕੈਲਗਰੀ ਵਾਲਿਆਂ ਦਾ ਪੀਜ਼ਾ ਕਿਵੇਂ ਆ। ਸੋ ਮਿਲਦੇ ਆ। ਸੋ ਬਾਬੇ ਬਾਪਾ ਆ ਗਏ ਆ ਕੈਲ ਸਿਟੀ। ਆ ਮੇਰੇ ਵੀਰੋ ਇਹਨਾਂ ਦਾ ਫਰੰਟ ਗੇਟ ਆ। ਚੱਲ ਮੁੰਡਿਆ, ਕਿਹੜਾ ਕਿਹੜਾ ਪੀਜ਼ਾ ਚੱਕਣਾ ਫਰਜ਼ ਬਾਈ ਤੂੰ?
ਹੂੰ
ਕਿਹੜੇ ਕਿਹੜੇ ਮਿਲਦੇ ਆ ਇਹਨਾਂ ਦੇ ਵਧੀਆ ਚਿਕਨ ਵਾਲੇ ਪੀਜ਼ੇ ਵੀਰੋ?
ਚਿਕਨ ਦਾ ਬਟਰ ਚਿਕਨ ਵੀ ਹੁੰਦਾ ਤੇ ਇੱਕ ਫੁੱਲੀ ਲੋਡਡ ਚਿਕਨ, ਹਾਂ, ਫੁੱਲੀ ਲੋਡਡ ਮੀਟ।
ਅੱਛਾ, ਇਹ ਤੂੰ ਟਰਾਈ ਕੀਤੇ ਹੋਏ ਆ, ਵਧੀਆ ਹੁੰਦੇ ਆ?
ਟਰਾਈ ਕੀਤੇ ਹੋਏ ਆ, ਪੂਰੇ ਸਵਾਦ ਹੁੰਦੇ ਆ।
ਲਓ ਜੀ, ਮੇਰੇ ਵੀਰ ਨੇ ਪੀਜ਼ਾ ਚੱਕ ਲਿਆ, ਕਹਿੰਦੇ ਹੁਣੇ ਖਾ ਕੇ ਪਤਾ ਲੱਗੂ ਵੀ ਕੀ ਬਣਦਾ, ਕਿੱਦਾਂ ਦਾ।
ਗੱਡੀ 'ਚ ਬਹਿ ਗਿਆ।
ਪਰ ਯਾਰ ਆਹ ਗੰਦ ਜਿਹਾ ਕਾਹਤੋਂ ਪਾਈ ਬੈਠੇ ਯਾਰ ਕੈਲਗਰੀ ਚ ਯਾਰ ਤੁਸੀਂ? ਆ ਯਾਰ ਸਿਟੀ ਵਾਲੇ ਕਰਦੇ ਨਹੀਂ ਕੁਛ ਯਾਰ, ਗਲਤ ਗੱਲ ਆ ਬਾਬੇ ਦਾ।
ਬਸ।
ਮੰਡੀ ਬਣਾਈ ਬੈਠਾ ਜਿਵੇਂ ਮੋਗੇ ਦੀ ਮੰਡੀ ਹੁੰਦੀ ਹੈ ਯਾਰ ਇਹ ਕੈਲਗਰੀ ਨੂੰ ਤੁਸੀਂ।
ਮੈਂ ਕਿਹਾ ਸੀ, ਰੱਖੀ ਸੀ ਵਿਧਾਨ ਸਭਾ 'ਚ ਇਹ ਗੱਲ।
ਸੋ ਬਾਬੇ ਵਾਹ ਜਿਹੜਾ ਗੰਦ ਜਿਹਾ ਪਿਆ ਦੇਖ ਕੇ ਨਹੀਂ ਮੈਨੂੰ ਵਧੀਆ ਲੱਗਿਆ, ਬਾਕੀ ਉਹ ਤਾਂ ਠੀਕ ਆ।
ਪੰਜਾ- ਅਹ ਪੰਜਾਬੀ ਕਿਹੜਾ ਪਲਾਜ਼ਾ ਹੋਣਾ।
ਪੰਜਾਬੀਆਂ ਦਾ ਪਲਾਜ਼ਾ ਮੇਰੇ ਵੀਰੋ ਕਹਿੰਦੇ ਇਹ। ਚੱਲ ਬੈਠ ਫਿਰ। ਸ਼ਵਾਨਾ ਸਿਕਿਉਰ ਪਲਾਜ਼ਾ ਦੇਖ ਲਓ ਤੁਸੀਂ। ਲਓ ਮੇਰੇ ਵੀਰੋ, ਦੇਖਣ ਨੂੰ ਤਾਂ ਵਧੀਆ ਲੱਗ ਰਿਹਾ ਯਾਰ, ਮੇਰੇ ਹਿਸਾਬ ਨਾਲ ਦੇਖਣ ਨੂੰ ਤਾਂ ਚੰਗਾ ਲੱਗ ਰਿਹਾ, ਬਾਕੀ ਖਾਏ ਤੋਂ ਪਤਾ ਲੱਗੂ। ਸੋ ਮੇਰੇ ਵੀਰ ਨੇ ਸੁਜੈਸਟ ਕੀਤਾ ਆਪਾਂ ਨੂੰ, ਕਹਿੰਦੇ ਬਟਰ ਚਿਕਨ ਪੀਜ਼ਾ। ਸੋ ਲੱਗ ਜੂ ਪਤਾ ਅੱਜ। ਸੋ ਹਾਂਜੀ, ਹੁਣ ਆਪਾਂ ਆਏ ਆ ਪ੍ਰੈਰੀ ਵਿੰਡਸ ਪਾਰਕ। ਇੱਥੋਂ ਤੁਹਾਨੂੰ ਆਲਮੋਸਟ ਸਾਰਾ ਕੈਲਗਰੀ ਦਿਖ ਜੂਗਾ ਤੁਸੀਂ ਦੇਖਣਾ ਹੋਵੇ, ਮੋਟਾ ਮੋਟਾ ਜਿਹਾ ਉੱਤੋਂ ਉੱਤੋਂ ਪਹਾੜ ਪੂੜ ਆਸੇ ਪਾਸੇ। ਤੁਸੀਂ ਏਅਰਪੋਰਟ ਦਾ ਆਨੰਦ ਵੀ ਲੈ ਸਕਦੇ ਆ, ਏਅਰਪੋਰਟ ਤੁਸੀਂ ਦੇਖਣਾ ਪੂਰਾ, ਰਨਵੇ ਜਹਾਜ਼ ਉੱਡਦੇ ਦੇਖਣੇ ਉਹ ਦੇਖ ਸਕਦੇ ਆ। ਤੇ ਬਾਕੀ ਕੀ ਕੀ ਦੇਖ ਸਕਦੇ ਆ ਮੈਂ ਤੁਹਾਨੂੰ ਦਿਖਾਉਣਾ ਕੈਮਰਾ ਘੁਮਾ ਕੇ। ਸੋ ਆਹ ਵੀਰ ਜੀ ਆਪਣੇ ਨਾਲ ਆਪਾਂ ਨੂੰ ਘੁਮਾ ਰਹੇ ਨੇ ਕੈਲਗਰੀ। ਸੋ ਇਹ ਸਪਾਂਸਰ ਕਰ ਰਹੇ ਆ ਆਪਾਂ ਨੂੰ ਕੈਲਗਰੀ ਦਾ ਟ੍ਰਿਪ। ਸੋ ਵੀਰ ਜੀ, ਉਹ ਕੀ ਬਿਲਡਿੰਗ ਆ ਪਤਾ ਕੁਛ ਤੁਹਾਨੂੰ? ਮਸਜਿਦ ਆ। ਸੋ ਬਹੁਤ ਸੋਹਣਾ ਹਨਾ ਇਹਦੀ ਲੁੱਕ ਮਸਜਿਦ ਦੀ ਤੁਸੀਂ ਦੇਖ ਸਕਦੇ ਆ। ਤੇ ਆ ਦੇਖੋ ਇੱਥੋਂ ਸਾਰਾ ਤੁਸੀਂ ਜਿਹੜਾ ਕੈਲਗਰੀ ਤੁਸੀਂ ਦੇਖ ਸਕਦੇ ਆ, ਲੋਕ ਇੱਥੇ ਆਉਂਦੇ ਆ। ਬਹੁਤ ਸੋਹਣਾ ਪਾਰਕ ਦੇ ਵਿੱਚ ਹਨਾ ਬੱਚਿਆਂ ਵਾਸਤੇ ਝੂਲੇ ਝਾਲੇ ਬਣੇ ਹੋਏ ਨੇ, ਹੋਰ ਵੀ ਬਹੁਤ ਸਾਰੀਆਂ ਐਕਟੀਵਿਟੀ ਤੁਸੀਂ ਕਰ ਸਕਦੇ ਆ, ਦੇਖ ਸਕਦੇ ਆ। ਦੇ ਸੋ ਸਾਹਮਣੇ ਤੁਸੀਂ ਜਿਹੜਾ ਏਅਰਪੋਰਟ ਦੇਖ ਸਕਦੇ ਹੋ, ਪੂਰਾ ਏਅਰਪੋਰਟ ਹੈ। ਉਹ ਸਾਹਮਣੇ ਤੁਸੀਂ ਦੇਖ ਸਕਦੇ ਆ ਵੀ ਡਾਊਨਟਾਊਨ ਆ ਕੈਲਗਰੀ ਦਾ, ਠੀਕ ਹੈ। ਤੇ ਪਿੱਛੇ ਤੁਸੀਂ ਉਹ ਜਿਹੜੀ ਬਰਫ਼ ਜਿਹੀ ਪਈ ਦੇਖ ਸਕਦੇ ਆ, ਉਹ ਪਿੱਛੇ ਹੁਣ ਬਰਫ਼ ਕਹਿ ਸਕਦੇ ਆ ਨਾ, ਜਾਂ ਪਹਾੜੀਆਂ ਜਿਹੜੀਆਂ ਹੈਗੀਆਂ ਤੁਸੀਂ ਦੇਖ ਸਕਦੇ ਆ। ਹੁਣ ਮੈਂ ਚੌਦਾਂ ਪ੍ਰੋ ਤੇ ਸ਼ੂਟ ਕਰ ਰਿਹਾ, ਇੰਨਾ ਵਧੀਆ ਜ਼ੂਮ ਹੈ ਨਹੀਂ ਇਹਦਾ, ਨਹੀਂ ਤੁਹਾਨੂੰ ਆਪਾਂ ਪੂਰਾ ਵਧੀਆ ਪਹਾੜੀਆਂ ਦਿਖਾਉਂਦੇ ਜੇ ਕੋਈ ਹੋਰ ਵਧੀਆ ਫੋਨ ਹੁੰਦਾ ਆਪਣੇ ਕੋਲ। ਬਟ ਇੱਥੋਂ ਮਤਲਬ ਮੋਸਟਲੀ ਤੁਸੀਂ ਵਿਊ ਦੇਖ ਸਕਦੇ ਹੋ, ਦੇਖੋ ਕਿੰਨਾ ਸੋਹਣਾ, ਦੇਖੋ ਕਿਆ ਬਾਤ ਹੈ ਯਾਰ, ਪੂਰਾ ਯਾਰ ਘੈਂਟ ਨਜ਼ਾਰਾ। ਮਤਲਬ ਚੱਲੇ ਆ ਕੈਲਗਰੀ ਦੀ ਕਿਹੜੀ ਜਗ੍ਹਾ ਚੱਲੇ ਆ ਵੀਰ?
ਚੈਸਟਰਮੇਅਰ ਕੈਲਗਰੀ ਤੋਂ ਪਾਸੇ ਆ।
ਓਕੇ, ਚੈਸਟਲਮੇਰ ਇੱਕ ਜਗ੍ਹਾ ਜਿੱਥੇ ਲੇਕ ਵਗੈਰਾ ਹੈਗੀ ਆ ਤੇ ਆਪਾਂ ਉੱਥੇ ਚੱਲੇ ਆ। ਇਹ ਜਗ੍ਹਾ ਬਣੀ ਹੋਈ ਕਿੱਦਾਂ ਦੀ ਆ ਤੇ ਤੁਸੀਂ ਜਾ ਕੇ ਕੀ ਕਰ ਸਕਦੇ ਆ ਤੇ ਕਿੰਨਾ ਕੁ ਟਾਈਮ ਲੱਗਦਾ, ਕਿੰਨਾ ਟਾਈਮ ਲੱਗਦਾ ਤੇਰੇ ਹਿਸਾਬ ਨਾਲ?
ਤਕਰੀਬਨ ਇੱਥੋਂ ਹੈਗਾ ਚੌਵੀ ਕੁ ਮਿੰਟਾਂ ਦਾ ਰਾਹ ਹੈਗਾ, ਉੱਨੀ ਕਿਲੋਮੀਟਰ।
ਸੋ ਕੈਲਗਰੀ ਨਾਰਥ ਈਸਟ ਤੋਂ ਤੁਹਾਨੂੰ ਵੀਹ ਪੱਚੀ ਮਿੰਟ ਲੱਗਣਗੇ ਤੇ ਮਿਲਦਾ ਕੀ ਆ ਤੁਹਾਨੂੰ ਅੱਗੇ ਆਪਾਂ ਦਿਖਾਉਣੇ ਆ ਜਾ ਕੇ। ਆ ਜਾਓ ਫਿਰ ਮਿਲਦੇ ਆ। ਹਾਂਜੀ, ਆਪਾਂ ਪਹੁੰਚ ਚੁੱਕੇ ਆ ਲੋਕੇਸ਼ਨ ਚੈਸਟਰਮੇਰ ਪਾਰਕ ਅਤੇ ਪਲਾਜ਼ਾ ਵੀ ਹੈ ਨੇੜੇ ਜੇ, ਤੇ ਵਧੀਆ ਵਿਊ ਯਾਰ। ਵੈਸੇ ਅੱਜ ਥਰਸਡੇ ਕਰਕੇ ਇਕੱਠ ਤਾਂ ਘੱਟ ਆ, ਪਰ ਤੁਸੀਂ ਦੇਖ ਸਕਦੇ ਆ ਲੋਕੇਸ਼ਨ ਬੜੀ ਸ਼ਾਂਤ ਆ, ਮਾਹੌਲ ਆ ਇੱਥੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਆ ਪਲਾਜ਼ਾ, ਚੈਸਟਰਮੇਰ ਪਲਾਜ਼ਾ, ਉਧਰਲੇ ਪਾਸੇ ਚੈਸਟਰਮੇਰ ਸਟੇਸ਼ਨ ਕਹਿ ਦਿੰਦੇ ਆ, ਪਰ ਉਹ ਪਲਾਜ਼ੇ ਦੀ ਤਰ੍ਹਾਂ ਬਣਿਆ ਹੋਇਆ। ਸਾਹਮਣੇ ਉਹਦੇ ਲੇਕ ਜੀ ਕਹਿ ਸਕਦੇ ਆ ਤੁਸੀਂ, ਜਿੱਥੇ ਲੋਕ ਆਪਦੀ ਵਾਕ ਕਰਦੇ ਆ, ਰਨਿੰਗ ਕਰਦੇ ਆ, ਹਨਾ। ਕੈਲਗਰੀ ਦੀ ਇਹ ਵੀ ਇੱਕ ਬੜੀ ਵਧੀਆ ਜਗ੍ਹਾ, ਨੇੜੇ ਨੇੜੇ ਹੀ ਆ। ਤੁਸੀਂ ਇੱਥੇ ਵੀ ਆਪਦੀ ਜਿਹੜੀ ਸ਼ਾਮ ਆ ਉਹ ਸਪੈਂਡ ਕਰ ਸਕਦੇ ਆ ਆਪਦੇ ਯਾਰਾਂ ਦੋਸਤਾਂ ਦੇ ਨਾਲ ਜਾਂ ਕਿਸੇ ਵੀ ਆਪਦੇ ਫੇਵਰੇਟ ਪਰਸਨ ਨਾਲ, ਹਨਾ। ਸੋ ਨਾ ਪਊ ਮਿੱਤਰਾ ਬਟਨ ਜਾ ਨਹੀਂ ਹੁਣ ਪੜਾਕਾ ਪਾ ਦੇ ਕੋਈ, ਆ ਜਾ। ਸੋ ਇੱਧਰ ਤੁਸੀਂ ਦੇਖ ਸਕਦੇ ਆ ਘਰ ਬਣੀ ਜਾਂਦਾ, ਦੇਖ ਲਓ ਆ ਲਾ ਕੇ ਲੱਕੜਾਂ ਸ਼ੀਟਾਂ ਜੀਆਂ ਲਾ ਕੇ ਇਦਾਂ ਘਰ ਤਿਆਰ ਕਰ ਦਿੰਦੇ ਆ ਲੱਕੜ ਦਾ, ਬਸ ਸਮਝ ਲਓ ਤੁਸੀਂ।
ਬਹੁਤ ਮਹਿੰਗਾ ਹੋਊ,
ਪਰ ਇਹ ਮਹਿੰਗਾ ਬਹੁਤ ਹੋਊਗਾ ਮੇਰੇ ਹਿਸਾਬ ਨਾਲ, ਕਿਉਂ ਬਾਈ?
ਬਹੁਤ ਮਹਿੰਗਾ ਹੋਊਗਾ ਕਿਉਂਕਿ ਲੇਕ ਤੇ
ਇੱਕ ਤਾਂ ਲੇਕ ਤੇ ਆ ਤੇ ਬਾਕੀ ਊਂ ਵੀ ਵੱਡਾ ਕਾਫੀ ਲੱਗਦਾ ਮੈਨੂੰ ਨਾ। ਸੋ ਕੈਲਗਰੀ ਮੈਨੂੰ ਬਹੁਤ ਪਸੰਦ ਆਇਆ। ਮੈਂ ਹੁਣ ਬਰੈਂਪਟਨ 'ਚ ਵੀ ਰਿਹਾ ਹਨਾ, ਦੇਖਿਆ ਮੈਂ, ਤੇ ਟੋਰਾਂਟੋ ਵੀ ਗਿਆ ਜਾਂ ਆਪਦੇ ਸੂ ਸੈਂਟ ਮੈਰੀ 'ਚ ਵੀ ਰਹਿਣਾ, ਪਰ ਮੈਨੂੰ ਚਲੋ ਅੱਜ ਵੈਦਰ ਵਧੀਆ ਹੋ ਸਕਦਾ, ਇਹ ਮੰਨ ਲੈਣਾ ਵੀ ਮੈਨੂੰ ਤਾਂ ਵਧੀਆ ਲੱਗਿਆ। ਵੈਦਰ ਦਾ ਵੀ ਫਰਕ ਆ, ਅੱਜ ਚੰਗਾ ਦਿਨ ਲੱਗਿਆ ਸੀਗਾ, ਸ਼ਾਇਦ ਮੈਨੂੰ ਤਾਂ ਪਸੰਦ ਆ, ਪਰ ਮੈਨੂੰ ਕੈਲਗਰੀ ਦੇਖਣ ਨੂੰ ਵੀ ਵਧੀਆ ਲੱਗਿਆ ਤੇ ਉਹ ਵੀ ਮਾਹੌਲ ਜਿਹਾ ਠੀਕ ਹੈ ਇੱਥੇ, ਬੜਾ ਰਸ਼ ਨਹੀਂ ਗਾ ਤੁਸੀਂ ਕਹਿ ਸਕਦੇ। ਆਹ ਦੇਖੋ ਨਾ ਬੱਚਿਆਂ ਵਾਸਤੇ ਇੱਧਰ ਬਣਿਆ ਹੋਇਆ, ਉਹ ਵੀ ਖੇਡ ਖੁੱਡ ਸਕਦੇ ਆ, ਠੀਕ ਹੈ।
ਤਾਂ ਤੁਸੀਂ ਆਪਦੀ ਸ਼ਾਮ ਵਾਲੀ ਸਪੈਂਡ ਕਰ ਸਕਦੇ ਆ। ਕਿਉਂ ਮੇਰੇ ਵੀਰ, ਕਿੱਦਾਂ ਲੱਗਿਆ ਤੈਨੂੰ? ਕਿ ਮੈਂ ਤਾਂ ਆਉਣਾ ਹੀ ਰਹਿਣਾ, ਤੂੰ ਦੱਸ ਕਿੱਦਾਂ ਲੱਗਿਆ?
ਤੁਸੀਂ ਦੱਸੋ ਇਹ ਉਧਰ ਨੂੰ ਆਵਾਂਗੇ, ਤੁਸੀਂ ਆਪਦੀਆਂ ਜਗ੍ਹਾ ਘੁਮਾਵਾਂਗੇ।
ਸੋ ਮੇਰਾ ਵੀਰ ਕਹਿੰਦਾ ਵੀ ਜਦੋਂ ਅਸੀਂ ਆਏ ਸਾਨੂੰ ਦਿਖਾਇਓ ਕੀ ਆ, ਪਰ ਹੁਣ ਅਸੀਂ ਮੈਂ ਸੂ ਸੈਂਟ ਮੈਰੀ ਪਿੰਡ 'ਚ ਕੀ ਦਿਖਾਊਂਗਾ, ਪਰ ਇਹਨਾਂ ਵੀ ਬਰੈਂਪਟਨ ਟੋਰਾਂਟੋ ਘੁਮਾ ਦਾਂਗੇ ਮੁੰਡੇ ਨੂੰ ਆਪਾਂ। ਤੇ ਤੁਸੀਂ ਦੇਖ ਲਓ ਸਾਰੇ ਮਤਲਬ ਆ ਘਰਾਂ ਦੇ ਉੱਤੋਂ ਦੀ ਲੇਕ ਜੀ ਬਣਾਈ ਹੋਈ ਆ, ਪਾਣੀ ਛੱਡਿਆ ਹੋਇਆ ਨਾ। ਤੇ ਤੁਸੀਂ ਦੇਖ ਲਓ ਆ ਪਿੱਛੇ ਘਰ ਆ ਕਾਫੀ, ਲੋਕ ਆਪਦੀ ਸ਼ਾਮ ਨੂੰ ਇੱਥੇ ਇੰਜੋਏ ਕਰਦੇ ਆ, ਆ ਕੇ ਆਪਦੀਆਂ ਟੈਨਸ਼ਨਾਂ ਨੂੰ ਲਾਹੁੰਦੇ ਆ ਜਦੋਂ ਕੰਮਾਂ ਕਾਰਾਂ ਤੋਂ ਵਿਹਲੇ ਹੋ ਜਾਂਦੇ ਆ, ਕਿ ਨਹੀਂ? ਫਰਕ ਪੈਂਦਾ, ਰਿਲੈਕਸ ਕਰਦਾ ਬੰਦਾ ਆ ਕੇ।
ਆਹ ਬੰਦਾ ਰਿਲੈਕਸ ਹੋ ਜਾਂਦਾ, ਮਾਈਂਡ ਥੋੜਾ ਜਿਹਾ ਸ਼ਾਂਤੀ ਚ ਲੈ ਜਾਂਦਾ, ਸ਼ਾਂਤੀ ਨਾਲ।
ਠੀਕ ਆ, ਦੇਖ ਲਓ ਬਹੁਤ ਸੋਹਣੀ ਸ਼ਾਮ ਆ, ਦੇਖ ਸਕਦੇ ਆ ਤੁਸੀਂ। ਸੋ ਮੇਰੇ ਹਿਸਾਬ ਨਾਲ ਜੇ ਤੁਸੀਂ ਕਿਤੇ ਨੇੜੇ ਤੇੜੇ ਰਹਿੰਦੇ ਆ, ਸੋ ਤੁਹਾਨੂੰ ਜ਼ਰੂਰ ਵਿਜ਼ਿਟ ਕਰਨੀ ਚਾਹੀਦੀ ਆ ਜਗ੍ਹਾ, ਮੈਨੂੰ ਬਹੁਤ ਘੈਂਟ ਲੱਗੀ ਆ। ਤੇ ਤੁਸੀਂ ਵੀ ਆਪਦੀ ਆ ਕੇ ਸ਼ਾਮ ਸਪੈਂਡ ਕਰੋ, ਇੰਜੋਏ ਕਰੋ। ਬਾਕੀ ਹੋਰ ਵੀ ਜਗ੍ਹਾ ਆਪਾਂ ਕੈਲਗਰੀ ਦੀਆਂ ਤੁਹਾਨੂੰ ਦਿਖਾਉਂਦੇ ਆ।
ਤੇ ਹਜੇ ਤਾਂ ਇਹ ਮਤਲਬ ਵਿੰਟਰ ਗਈ ਗਈ ਆ ਇਹ ਤਾਂ ਥੋੜੀ ਜੀ ਸਮਰ ਹੋ ਗਈ ਜਦੋਂ, ਤਾਂ ਬੋਟਾਂ ਵੀ ਛੱਡਦੇ ਇਹਦੇ ਵਿੱਚ।
ਬਿਲਕੁਲ ਵੋਟਾਂ ਵੀ ਆਉਂਦੀਆਂ। ਅੱਛਾ ਠੀਕ ਆ। ਸੋ ਮੇਰਾ ਵੀਰ ਕਹਿੰਦਾ ਵੀ ਹਜੇ ਸਮਰ ਸਟਾਰਟ ਹੋਇਆ ਹੀ ਆ, ਜਦੋਂ ਪੂਰਾ ਮਤਲਬ ਕਿ ਸਮਰ ਦਾ ਪੂਰਾ ਟਾਈਮ ਆ ਗਿਆ ਤਾਂ ਬੋਟ ਵਗੈਰਾ ਇਹ ਪਾਣੀ 'ਚ ਲੋਕ ਲੈ ਕੇ ਆਉਂਦੇ ਆ ਤੇ ਆਪਦਾ ਫੁੱਲ ਇੰਜੋਏ ਕਰਦੇ।
ਤਾਂ ਫਿਰ ਜੂਨ ਜਾਂ
ਮੇਰੇ ਹਿਸਾਬ ਨਾਲ ਲੋਕ ਆ ਸਾਰੀ ਜਗ੍ਹਾ ਜਿਹੜੀ ਪਾਸੇ ਤੁਸੀਂ ਦੇਖ ਰਹੇ ਆ ਪਿੱਛੇ, ਸੋ ਉੱਥੇ ਉਹਨਾਂ ਦੇ ਘਰ ਵੀ ਆ, ਉੱਥੇ ਬੋਟ ਵੀ ਆ ਕੇ ਲੈਂਡ ਕਰਦੇ ਆ ਲੈ ਕੇ ਉਹ।
ਇਹ ਵੀ ਮਿਲਦੀਆਂ, ਰੈਂਟ ਤੇ ਹੀ ਮਿਲਦੀਆਂ
ਤੇ ਹਾਂ ਤੁਸੀਂ ਪਿੱਛੇ ਦੇਖ ਸਕਦੇ ਆ ਉਹ ਐਂਡ ਤੱਕ।
ਸਾਰੀਆਂ ਬੋਟਾਂ ਖੜੀਆਂ ਉਹਦੇ ਉਹ ਤੋਂ
ਹੁਣ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਦੂਜੇ ਕੈਮਰੇ ਨਾਲ। ਉਹ ਤੁਸੀਂ ਸਾਹਮਣੇ ਦੇਖ ਸਕਦੇ ਆ, ਉਹ ਜਿਹੜੇ ਉਹ ਵੇ ਬੋਟ ਵਗੈਰਾ ਖੜੀਆਂ ਉਹਨਾਂ ਦੀਆਂ, ਉੱਥੋਂ ਉਹ ਲੈਂਡ ਕਰਦੇ ਆ ਪਾਣੀ ਦੇ ਵਿੱਚ ਤੇ ਫੇਰ ਆਪਦਾ ਜਿਹੜਾ ਇੰਜੋਏ ਕਰਦੇ ਆ ਪੂਰਾ ਫਿਰ ਆਪਦਾ।
ਕਮੀ ਹੈ।
ਉਹ ਦੇਖੋ
ਇਹਦੇ ਦੋ ਪਾਸੇ ਹੈਗੇ, ਕਈ ਨਹੀਂ ਬੰਦਾ ਹੁੰਦਾ ਵੀ ਇੱਕ ਪਾਸੇ ਹਾਂ ਸੇਮ ਹੀ ਉੱਧਰ ਆ।
ਠੀਕ ਹੈ, ਉਧਰ ਵੀ ਆ ਇਹ।
ਮਤਲਬ ਵੀ ਕਈ ਵਾਰੀ ਜਿਵੇਂ ਇੱਧਰਲੇ ਪਾਸੇ ਰਸ਼ ਘੱਟ ਹੁੰਦਾ, ਉੱਧਰਲੇ ਪਾਸੇ ਕਈ ਵਾਰੀ ਕਈ ਵਾਰ ਹੁੰਦਾ ਇਹ ਚੀਜ਼ ਇੱਧਰ ਘੱਟ।
ਹਾਂ ਹਾਂ ਓਕੇ ਓਕੇ। ਪਰ ਸਮਰ ਸਟਾਰਟ ਹੋ ਜਾਣਾ, ਸੋ ਜਿਹੜੇ ਜਿਹੜੇ ਕੈਲਗਰੀ ਰਹਿੰਦੇ ਆ ਉਹ ਆਓ ਜਰੂਰ ਇੱਥੇ ਤੇ ਆਪਦਾ ਟਾਈਮ ਜਿਹੜਾ ਇੰਜੋਏ ਕਰੋ।
ਟਾਈਮ ਆਪਾਂ ਜਾ ਨਹੀਂ ਸਕਦੇ।
ਸੋ ਇੱਧਰ ਲੇਕ ਦੇ ਨਾਲ ਨਾਲ ਪਲਾਜ਼ੇ 'ਚ ਵੀ ਗੇੜਾ ਮਾਰਨ ਚੱਲੇ ਆ ਆਪਾਂ, ਦੇਖਦੇ ਆ ਕੀ ਆ ਇੱਥੇ। ਪਰ ਯਾਰ ਜਿਵੇਂ ਬਰੈਂਪਟਨ ਦੇ ਪਲਾਜ਼ੇ ਵੀ ਦੇਖੇ, ਇੱਥੋਂ ਦੇ ਪਲਾਜ਼ੇ ਵਧੀਆ ਥੋੜੇ ਮਤਲਬ ਵੱਡੇ ਆ ਇੱਕ ਤਾਂ, ਥੋੜੀ ਸ਼ਾਂਤੀ ਜੀ ਵੱਧ ਆ ਇੱਥੇ।
ਸ਼ਾਂਤੀ ਮਤਲਬ
ਜਿਵੇਂ ਤੁਸੀਂ ਦੇਖਿਆ ਹੋਊਗਾ ਵੀ ਦੋਸਤੋ ਬਰੈਂਪਟਨ ਦੇ ਵਿੱਚ ਜ਼ਿਆਦਾ ਹਨਾ ਹੁੱਲੜਬਾਜੀ ਆ, ਪਰ ਹਜੇ ਕੈਲਗਰੀ 'ਚ ਇੰਨੀ ਹੁੱਲੜਬਾਜੀ ਮੈਂ ਦੇਖੀ ਨਹੀਂ। ਹੋ ਸਕਦਾ ਕਿਤੇ ਸ਼ਾਮ ਵਗੈਰਾ ਨੂੰ ਡਾਊਨਟਾਊਨ ਜਾਂ ਕਿਤੇ ਹੋਵੇ।
ਰੀਅਲ ਜਾਂ
ਹਾਂ, ਪਰ ਮੈਂ ਉਹ ਚੀਜ਼ ਨਹੀਂ ਦੇਖੀ ਯਾਰ, ਜਿਵੇਂ ਥੋੜਾ ਜਿਹਾ ਬਰੈਂਪਟਨ 'ਚ ਗੱਡੀਆਂ ਵਗੈਰਾ ਵੀ ਜਿਵੇਂ ਜ਼ਿਆਦਾ ਤੇਜ਼ ਚਲਾਉਂਦੇ ਆ ਸਪੀਡ ਓਵਰ ਸਪੀਡ ਤੋਂ ਹਨਾ, ਇਹ ਚੀਜ਼ ਇੱਥੇ ਘੱਟ ਆ ਥੋੜੀ ਜੀ। ਬਹੁਤ ਵਧੀਆ ਲੱਗਿਆ ਮੈਨੂੰ। ਸਾਹਮਣੇ ਟਿਮ ਹੋਰਟਨ, ਠੀਕ ਆ, ਐਨ ਡਬਲਯੂ ਸਾਰੇ ਹੈਗੇ ਆ ਮਤਲਬ ਕਿ। ਸੋ ਘੈਂਟ ਆ ਕੰਮ।
ਸੋ ਜਿਹੜੀ ਆਪਾਂ ਤੁਸੀਂ ਪਿੱਛੇ ਜਗ੍ਹਾ ਦੇਖੀ ਆ, ਇਹਦੇ ਆਪੋਜ਼ਿਟ ਸਾਈਡ ਵੀ ਜਮਾ ਬਿਲਕੁਲ ਸੇਮ ਚੀਜ਼ ਬਣੀ ਹੋਈ ਆ, ਜਿੱਥੇ ਕਿਆਕ ਲਾਂਚ ਕਰ ਸਕਦੇ ਆ ਤੇ ਆਪਦਾ ਬੋਟ ਲਾਂਚ ਕਰ ਸਕਦੇ ਆ ਦੋਸਤੋ ਤੁਸੀਂ, ਜਮਾ ਆਪੋਜ਼ਿਟ ਉਹਦੇ। ਉੱਧਰ ਆਪਾਂ ਦੇਖੀ ਸੀ ਪਰਲੇ ਪਾਸੇ ਰੋਡ ਦੇ, ਤੁਸੀਂ ਜਗ੍ਹਾ ਦੇਖ ਚੁੱਕੇ ਆ, ਇੱਧਰਲੇ ਪਾਸੇ ਵੀ ਬਿਲਕੁਲ ਸੇਮ ਜਗ੍ਹਾ ਬਣੀ ਹੋਈ ਆ। ਤੇ ਇੱਥੇ।